ਸਕਦਾ ਕਿ ਨਾ ਭਗਵੰਤ ਮਾਨ ਲੈ ਸਕਦਾ ਕਿ ਨਾ ਕੋਈ ਹੋਰ ਲੈ ਸਕਦਾ। ਜੇ ਭਗਵੰਤ ਮਾਨ ਨੇ ਗਿਆ, ਤੁਹਾਡੇ ਘਰੇ ਪੇ ਕਮਿਸ਼ਨ ਆ ਗਿਆ, ਤੁਹਾਡੀ ਤਨਖਾਹ 60,000 ਤੋਂ ਲੱਖ ਰੁਪਇਆ ਹੋ ਗਈ, 40,000 ਚੋਂ 1000 ਰੁਪਇਆ ਮੈਨੂੰ ਦੇ ਦੋਗੇ ਇੱਕ ਮਹੀਨੇ ਦਾ ਸਟਾਂਪ ਤੇ ਲਿਖ ਕੇ? ਮੇਰੇ ਘਰੇ 60,000 ਨਹੀਂ, 6 ਲੱਖ। ਮੈਂ ਤਾਂ ਟਰਮੀਨੇਟ ਹੋ ਕੇ ਘਰੇ ਬਹਿ ਕੇ ਰੋਟੀ ਖਾਇਆ ਕਰਾਂ। ਨਾਲ ਹੈ ਜਾਨ ਰੱਬ ਲੈ ਸਕਦਾ ਕਿ ਨਾ ਭਗਵੰਤ ਮਾਨ ਲੈ ਸਕਦਾ ਕਿ ਨਾ ਕੋਈ ਹੋਰ ਲੈ ਸਕਦਾ। ਜੇ ਭਗਵੰਤ ਮਾਨ ਨੇ ਜਾਨ ਲੈ ਲਈ, ਭਗਵੰਤ ਮਾਨ ਰੱਬ ਹੈਗਾ। ਤਾਂ ਮੈਂ ਆਪਦੀ ਜਾਨ ਨਹੀਂ ਦੇਣਾ, ਜਾਨ ਲੈਣ ਆਏ ਇਹਨਾਂ ਦੀ। ਕੋਈ 60,000, 60 ਬੰਦੇ ਬੈਠੇ, ਹਜ਼ਾਰ ਹਜ਼ਾਰ ਰੁਪਏ ਦਿਓਗੇ ਮੈਨੂੰ? ਜੇ ਤੁਹਾਡੇ ਘਰੇ ਸਿੱਖਿਆ ਵਿਭਾਗ ਮਿਲ ਗਿਆ, ਤੁਹਾਡੇ ਘਰੇ ਪੇ ਕਮਿਸ਼ਨ ਆ ਗਿਆ, ਤੁਹਾਡੀ ਤਨਖਾਹ 60,000 ਤੋਂ ਲੱਖ ਰੁਪਇਆ ਹੋ ਗਈ, 40,000 ਚੋਂ 1000 ਰੁਪਇਆ ਮੈਨੂੰ ਦੇ ਦੋਗੇ ਇੱਕ ਮਹੀਨੇ ਦਾ ਸਟਾਂਪ ਤੇ ਲਿਖ ਕੇ? ਮੇਰੇ ਘਰੇ 60,000 ਨਹੀਂ, 6 ਲੱਖ। ਮੈਂ ਤਾਂ ਟਰਮੀਨੇਟ ਹੋ ਕੇ ਘਰੇ ਬਹਿ ਕੇ ਰੋਟੀ ਖਾਇਆ ਕਰੂੰਗਾ ਤੁਹਾਡੇ ਤੋਂ 10 ਗੁਣਾ ਲੈ ਕੇ। ਕੋਈ ਟਰਮੀਨੇਟ ਹੋਣਾ ਬਾਹਲੀ ਵੱਡੀ ਗੱਲ ਨਹੀਂ। ਅਸਤੀਫਾ ਮੈਂ ਜੇਲ੍ਹ 'ਚ ਲੈ ਕੇ ਆਇਆਗਾ, ਉਹ ਟਰਮੀਨੇਟ ਕਰਕੇ ਦੇਖਣ। ਪਹਿਲਾਂ ਤਾਂ ਮੈਨੂੰ ਨਿਯਮ ਨਹੀਂ ਪਤਾ ਟਰਮੀਨੇਟ ਕਰਨਗੇ ਕਿਵੇਂ। ਉਹ ਲੜਾਈਆਂ ਆਪਾਂ ਫੇਰ ਲੜਾਂਗੇ। ਇਹਨਾਂ ਦੇ ਦਿਮਾਗ 'ਚ ਹੈ ਵੀ ਟਰਮੀਨੇਟ ਕਰਕੇ ਕੁਝ ਹੋ ਜਾਊਗਾ। ਆਪਣੇ ਕੋਲ ਐਗਜ਼ਾਮਪਲ ਪਈ ਹੈਗੀ 5 ਐਸਐਸਏ ਰਮਸਾ ਵਾਲੀ। ਜਦੋਂ ਮੈਂ ਕਹਿੰਦਾ ਉਦਾਹਰਨਾਂ ਮਿਲਦੀ ਆਪਾਂ ਨੂੰ, ਉਹਨਾਂ ਤੋਂ ਲੜੇ ਆ, ਟਰਮੀਨੇਟ ਹੋ ਕੇ ਵਾਪਸ ਆਏ ਹੋਏ ਆ। ਉਹ ਜਿਹੜਾ ਬੰਦਾ ਟਰਮੀਨੇਟ ਹੋਇਆ ਸੀਗਾ, ਪੰਜਾਬ ਦੀ ਜਥੇਬੰਦੀ ਹੈ ਇੱਕ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ, ਉਹਦਾ ਜਨਰਲ ਸਕੱਤਰ ਹੈ, ਬਹੁਤ ਵੱਡੀ ਜਥੇਬੰਦੀ ਦਾ। ਜਿੱਦੇ ਟਰਮੀਨੇਟ ਕਰਾਓਗੇ, ਉਹਦੇ ਮੂਵਮੈਂਟ ਇਹ ਅੱਗ ਫੜੂਗੀ, ਜਿੱਦੇ ਸਸਪੈਂਡ ਕਰੋਗੇ, ਉਹਦੇ ਅੱਗ ਫੜੂਗੀ। ਤਾਂ ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ। ਜਾਨ ਕਿਤੇ ਜਾਂਦੀ ਨਹੀਂ, ਰੱਬ ਨਾਲ ਹੈ। ਜਾਨ ਰੱਬ ਲੈ ਸਕਦਾ ਕਿ ਨਾ ਭਗਵੰਤ ਮਾਨ ਲੈ ਸਕਦਾ ਕਿ ਨਾ ਕੋਈ ਹੋਰ ਲੈ ਸਕਦਾ। ਜੇ ਭਗਵੰਤ ਮਾਨ ਨੇ ਜਾਨ ਲੈ ਲਈ, ਭਗਵੰਤ ਮਾਨ ਰੱਬ ਹੈਗਾ। ਤਾਂ ਮੈਂ ਆਪਦੀ ਜਾਨ ਨਹੀਂ ਦੇਣਾ, ਜਾਨ ਲੈਣ ਆਏ ਇਹਨਾਂ ਦੀ।
ਡੀਟੀਐਫ ਤੋਂ, ਡੀਟੀਐਫ ਤੋਂ।
ਹਾਂ, ਤੁਸੀਂ। ਤਾਂ ਸਾਥੀਓ, ਆਪਾਂ ਗੱਲਾਂ ਫੇਰ ਕਰਦੇ ਹਾਂ ਆਪਣੀਆਂ, ਤਾਂ ਮੈਂ ਆਪਣੀ ਮਾਈਕ ਕੋਈ 60,000, 60 ਬੰਦੇ ਬੈਠੇ, ਹਜ਼ਾਰ ਹਜ਼ਾਰ ਰੁਪਏ ਦਿਓਗੇ ਮੈਨੂੰ? ਜੇ ਤੁਹਾਡੇ ਘਰੇ ਸਿੱਖਿਆ ਵਿਭਾਗ ਮਿਲ ਗਿਆ, ਤੁਹਾਡੇ ਘਰੇ ਪੇ ਕਮਿਸ਼ਨ ਆ ਗਿਆ, ਤੁਹਾਡੀ ਤਨਖਾਹ 60,000 ਤੋਂ ਲੱਖ ਰੁਪਇਆ ਹੋ ਗਈ, 40,000 ਚੋਂ 1000 ਰੁਪਇਆ ਮੈਨੂੰ ਦੇ ਦੋਗੇ ਇੱਕ ਮਹੀਨੇ ਦਾ ਸਟਾਂਪ ਤੇ ਲਿਖ ਕੇ? ਮੇਰੇ ਘਰੇ 60,000 ਨਹੀਂ, 6 ਲੱਖ। ਮੈਂ ਤਾਂ ਟਰਮੀਨੇਟ ਹੋ ਕੇ ਘਰੇ ਬਹਿ ਕੇ ਰੋਟੀ ਖਾਇਆ ਕਰੂੰਗਾ ਤੁਹਾਡੇ ਤੋਂ 10 ਗੁਣਾ ਲੈ ਕੇ। ਕੋਈ ਟਰਮੀਨੇਟ ਹੋਣਾ ਬਾਹਲੀ ਵੱਡੀ ਗੱਲ ਨਹੀਂ। ਅਸਤੀਫਾ ਮੈਂ ਜੇਲ੍ਹ 'ਚ ਲੈ ਕੇ ਆਇਆਗਾ, ਉਹ ਟਰਮੀਨੇਟ ਕਰਕੇ ਦੇਖਣ। ਪਹਿਲਾਂ ਤਾਂ ਮੈਨੂੰ ਨਿਯਮ ਨਹੀਂ ਪਤਾ ਟਰਮੀਨੇਟ ਕਰਨਗੇ ਕਿਵੇਂ। ਉਹ ਲੜਾਈਆਂ ਆਪਾਂ ਫੇਰ ਲੜਾਂਗੇ। ਇਹਨਾਂ ਦੇ ਦਿਮਾਗ 'ਚ ਹੈ ਵੀ ਟਰਮੀਨੇਟ ਕਰਕੇ ਕੁਝ ਹੋ ਜਾਊਗਾ। ਆਪਣੇ ਕੋਲ ਐਗਜ਼ਾਮਪਲ ਪਈ ਹੈਗੀ 5 ਐਸਐਸਏ ਰਮਸਾ ਵਾਲੀ। ਜਦੋਂ ਮੈਂ ਕਹਿੰਦਾ ਉਦਾਹਰਨਾਂ ਮਿਲਦੀ ਆਪਾਂ ਨੂੰ, ਉਹਨਾਂ ਤੋਂ ਲੜੇ ਆ, ਟਰਮੀਨੇਟ ਹੋ ਕੇ ਵਾਪਸ ਆਏ ਹੋਏ ਆ। ਉਹ ਜਿਹੜਾ ਬੰਦਾ ਟਰਮੀਨੇਟ ਹੋਇਆ ਸੀਗਾ, ਪੰਜਾਬ ਦੀ ਜਥੇਬੰਦੀ ਹੈ ਇੱਕ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ, ਉਹਦਾ ਜਨਰਲ ਸਕੱਤਰ ਹੈ, ਬਹੁਤ ਵੱਡੀ ਜਥੇਬੰਦੀ ਦਾ। ਜਿੱਦੇ ਟਰਮੀਨੇਟ ਕਰਾਓਗੇ, ਉਹਦੇ ਮੂਵਮੈਂਟ ਇਹ ਅੱਗ ਫੜੂਗੀ, ਜਿੱਦੇ ਸਸਪੈਂਡ ਕਰੋਗੇ, ਉਹਦੇ ਅੱਗ ਫੜੂਗੀ। ਤਾਂ ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ। ਜਾਨ ਕਿਤੇ ਜਾਂਦੀ ਨਹੀਂ, ਰੱਬ ਨਾਲ ਹੈ। ਜਾਨ ਰੱਬ ਲੈ ਸਕਦਾ ਕਿ ਨਾ ਭਗਵੰਤ ਮਾਨ ਲੈ ਸਕਦਾ ਕਿ ਨਾ ਕੋਈ ਹੋਰ ਲੈ ਸਕਦਾ। ਜੇ ਭਗਵੰਤ ਮਾਨ ਨੇ ਜਾਨ ਲੈ ਲਈ, ਭਗਵੰਤ ਮਾਨ ਰੱਬ ਹੈਗਾ। ਤਾਂ ਮੈਂ ਆਪਦੀ ਜਾਨ ਨਹੀਂ ਦੇਣਾ, ਜਾਨ ਲੈਣ ਆਏ ਇਹਨਾਂ ਦੀ।
ਡੀਟੀਐਫ ਤੋਂ, ਡੀਟੀਐਫ ਤੋਂ।
ਹਾਂ, ਤੁਸੀਂ। ਤਾਂ ਸਾਥੀਓ, ਆਪਾਂ ਗੱਲਾਂ ਫੇਰ ਕਰਦੇ ਹਾਂ ਆਪਣੀਆਂ, ਤਾਂ ਮੈਂ ਆਪਣੀ ਮਾਈਕ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।